ਹਾਂ, ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਸੰਦੀਪ ਕੁਮਾਰ ਆ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ।
ਅੱਛਾ।
ਆਣਾ ਮੈਂ ਊਂ ਲੈ ਕੇ ਮੈਂ ਕਿਹਾ ਤੂੰ ਅਹ, ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ। ਬਸ ਮੈਨੂੰ।
WhatsApp ਤੇ ਜੇ ਤੁਸੀਂ ਸਟੇਟਸ ਲਾਉਣ ਦੇ ਸ਼ੌਕੀਨ ਆ ਤਾਂ ਇਹ ਖਬਰ ਤੁਹਾਡੇ ਵਾਸਤੇ ਸਪੈਸ਼ਲ ਆ, ਕਿਉਂਕਿ WhatsApp ਤੇ ਸਟੇਟਸ ਲਾਉਣ ਦੇ ਕਾਰਨ ਹੀ ਇੱਕ ਨੌਜਵਾਨ ਦੇ ਉੱਤੇ ਹਮਲਾ ਹੋ ਗਿਆ ਤੇ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਹੋਣਾ ਪੈ ਗਿਆ। ਤੁਹਾਡੇ ਸਾਹਮਣੇ ਇੱਕ ਖਬਰ ਲੈ ਕੇ ਆਏ ਹਾਂ, ਜਿਸ ਦੇ ਵਿੱਚ ਤੁਸੀਂ ਆਪ ਹੈਰਾਨ ਹੋ ਜਾਓਗੇ ਖਬਰ ਵੇਖ ਕੇ ਕਿ ਸਿਰਫ ਇੱਕ WhatsApp ਤੇ ਸਟੇਟਸ ਲਾਉਣ ਦੇ ਕਾਰਨ ਵਿਅਕਤੀ ਦੇ ਉੱਤੇ ਹਮਲਾ ਕੀਤਾ ਗਿਆ ਤੇ ਹਮਲਾ ਇੰਨਾ ਜ਼ਿਆਦਾ ਤਗੜਾ ਕੀਤਾ ਗਿਆ ਕਿ ਉਸ ਨੌਜਵਾਨ ਨੂੰ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ। ਇਸੇ ਕਰਕੇ ਅਸੀਂ ਤੁਹਾਨੂੰ ਕਹਿ ਰਹੇ ਹਾਂ ਕਿ ਜੇਕਰ ਤੁਸੀਂ ਵੀ ਸੋਸ਼ਲ ਮੀਡੀਆ ਚਲਾਉਂਦੇ ਹੋ, ਅੱਜ ਕੱਲ੍ਹ ਹਰੇਕ ਹਰ ਕੋਈ ਸੋਸ਼ਲ ਮੀਡੀਆ ਚਲਾਉਂਦਾ, ਤਾਂ ਜਿਹੜੇ ਵੀ ਆਪਾਂ ਸਟੇਟਸ ਲਾਉਣੇ ਆ, WhatsApp ਤੇ ਚਲਾਉਣੇ ਲਾਉਣੇ ਆ ਜਾਂ ਇੰਸਟਾ ਤੇ, Facebook ਤੇ, ਸਾਰੇ ਆਪਦੇ ਸੋਚ ਸਮਝ ਕੇ ਸਟੇਟਸ ਲਾਇਆ ਕਰੋ, ਕਿਉਂਕਿ ਕਈ ਵਾਰ ਇਹ ਸਟੇਟਸ ਲਾਉਣੇ ਆਪਣੀ ਜਾਨ ਜੋਖਮ ਵਿੱਚ ਪਾ ਸਕਦੇ ਹਨ। ਇਸੇ ਕਰਕੇ ਤੁਹਾਡੇ ਵਾਸਤੇ ਜਿਹੜੀ ਖਬਰ ਹੈ ਬਹੁਤ ਇੰਪੋਰਟੈਂਟ ਲੈ ਕੇ ਆਏ। ਤੁਸੀਂ ਨਾਲ ਕਲਿੱਪ ਤੁਹਾਨੂੰ ਦਿਖਾਵਾਂਗੇ ਜੋ ਕਿ ਜਿਸ ਦੇ ਵਿੱਚ ਕਿ ਉਹ ਨੌਜਵਾਨ ਸਾਰੀ ਆਪਣੀ ਹੱਡ ਬੀਤੀ ਦੱਸੂਗਾ ਕਿਵੇਂ ਉਸ ਦੇ ਉੱਤੇ ਹਮਲਾ ਕੀਤਾ ਗਿਆ, ਕੀ ਗੱਲ ਸੀ। ਜਿਵੇਂ ਕਿ ਉਹਨੇ ਦੱਸਿਆ ਕਿ ਮੈਂ ਪੰਦਰਾਂ ਵੀਹ ਦਿਨ ਪਹਿਲਾਂ ਇੱਕ ਸਟੇਟਸ ਲਾਇਆ ਸੀ, ਜਿਸ ਦੇ ਵਿੱਚ ਉਸਨੇ ਸਿਰਫ ਇਹ ਲਿਖਿਆ ਸੀਗਾ ਕਿ ਸਾਡੇ ਯਾਰਾਂ ਦੋਸਤਾਂ ਦੇ ਵਿੱਚ ਫਰਕ ਪਾਉਣ ਅ, ਪਾਉਣ ਵਾਲੇ ਆਪਦਾ ਹਿਸਾਬ ਕਿਤਾਬ ਲਾ ਲੈਣ, ਕੁਛ ਇੱਦਾਂ ਉਸਨੇ ਕੁਛ ਲਿਖਿਆ ਸੀ। ਤੇ ਉਸ ਤੋਂ ਪੰਦਰਾਂ ਵੀਹ ਦਿਨ ਬਾਅਦ ਨੌਜਵਾਨ ਆਉਂਦੇ ਆ ਤਾਂ ਉਸ ਦੀ ਕੁੱਟਮਾਰ ਕਰਦੇ ਆ। ਉਸ ਤੋਂ ਪਹਿਲਾਂ ਉਸਨੂੰ ਫੋਨ ਲਾਉਂਦੇ ਆ ਤੇ ਉਸਨੇ ਹਾਲਾਂਕਿ ਕਿਹਾ ਵੀ, ਉਹ ਕਹਿੰਦਾ ਮੈਨੂੰ ਲੈ ਕੇ ਕਿ ਕੋਈ ਬੰਦਾ ਹਰਟ ਹੋ ਜਾਂਦਾ, ਕੋਈ ਆਪਣੇ ਉੱਤੇ ਗੱਲ ਨੂੰ ਲੈ ਜਾਂਦਾ, ਤਾਂ ਉਹ ਵਿਅਕਤੀ ਨੂੰ ਫੋਨ ਕਰਦੇ ਆ ਤੇ ਫੋਨ ਦੇ ਕੇ ਧਮ ਲਾ ਕੇ ਧਮਕਾਉਂਦੇ ਆ ਤੇ ਉਸ ਤੋਂ ਬਾਅਦ ਉਸ ਵਿਅਕਤੀ ਦੇ ਉੱਤੇ ਇੰਨਾ ਭਾਰੀ ਹਮਲਾ ਕੀਤਾ ਜਾਂਦਾ ਕਿ ਉਸ ਦੇ ਕਾਫੀ ਸੱਟਾਂ ਲੱਗਦੀਆਂ ਤੇ ਉਸ ਨੂੰ ਹਸਪਤਾਲ ਦੇ ਵਿੱਚ ਜੇਰੇ ਇਲਾਜ ਭਰਤੀ ਹੋਣਾ ਪਿਆ। ਨਾਲ ਉਸ ਦਾ ਪਰਿਵਾਰ ਕੀ ਕਹਿ ਰਿਹਾ, ਆਓ ਤੁਹਾਨੂੰ ਸਾਰੀ ਖਬਰ ਸੁਣਾਉਣੇ ਆ। ਨਾਲ ਉਸ ਵਿਅਕਤੀ ਦੀ ਅਹ, ਦੀ ਜ਼ਬਾਨੀ ਵੀ ਤੁਹਾਨੂੰ ਸੁਣਾਉਣੇ ਆ, ਕੀ ਉਸ ਦੇ ਨਾਲ ਹੋਇਆ, ਕਿੱਦਾਂ ਉਸ ਨਾਲ ਕੁੱਟਮਾਰ ਹੋਈ, ਸਾਰੀ ਗੱਲਬਾਤ ਤੁਹਾਨੂੰ ਸੁਣਾਉਣੇ ਆ। ਵੀਡੀਓ ਨੂੰ ਦੇਖੋ, ਨਾਲ ਉਸ ਦੇ ਜੋ ਪਰਿਵਾਰ ਦੇ ਬਿਆਨ ਆ ਉਹ ਵੀ ਜ਼ਰੂਰ ਸੁਣੋ ਤੇ ਆਪਣੀ ਰਾਏ ਕਮੈਂਟਾਂ ਵਿੱਚ ਜ਼ਰੂਰ ਦੱਸੋ ਕਿ WhatsApp ਤੇ ਸਟੇਟਸ ਲਾਉਣ ਨਾਲ ਕੋਈ ਕਿਸੇ ਤੇ ਹਮਲਾ ਕਰਨਾ ਜਾਇਜ਼ ਹੈ ਇਹ ਕੋਈ, ਉਹ ਵੀ ਕਿਸੇ ਦਾ ਨਾਂ ਲਏ ਤੋਂ ਬਿਨਾਂ? ਇਹ ਸੋਸ਼ਲ ਮੀਡੀਆ ਉੱਤੇ ਜਿਹੜੀ ਜੰਗ ਚੱਲ ਜ- ਲੜਾਈ ਹੁੰਦੀ ਹੈ, ਇਹ ਕਿੰਨੀ ਕੁ ਜਾਇਜ਼ ਹੈ? ਸੋਸ਼ਲ ਮੀਡੀਆ ਨੂੰ ਆਪਾਂ ਇੱਕ ਸਿਰਫ ਐਂਟਰਟੇਨਮੈਂਟ ਵਾਸਤੇ ਵਰਤਦੇ ਹਾਂ, ਐਂਟਰਟੇਨਮੈਂਟ ਵਾਸਤੇ ਉਸ ਨੂੰ ਵਰਤੋ। ਜੇ ਆਪਾਂ ਉਸ ਤੋਂ ਕੋਈ ਆਪਣਾ ਬਿਜ਼ਨਸ ਚਲਾ ਰਹੇ ਹਾਂ ਤਾਂ ਆਪਦਾ ਬਿਜ਼ਨਸ ਰਨ ਕਰੋ, ਪਰ ਨਾ ਕਿ ਉਸ ਨੂੰ ਆਪਾਂ ਲੜਾਈਆਂ ਤੱਕ ਲੈ ਕੇ ਚੱਲ ਗਏ, ਨਾ ਕਿ ਉਸ ਨੂੰ ਆਪਾਂ ਆਪਣੀ ਪਰਸਨਲ ਹੋ ਚਲੇ ਗਏ ਉਸ ਦੇ ਕਾਰਨ, ਲੜਾਈਆਂ ਸੋਸ਼ਲ ਮੀਡੀਆ ਦੇ ਕਾਰਨ। ਸੋ ਸਾਰੇ ਮੂਹਰੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸੋਸ਼ਲ ਮੀਡੀਆ ਨੂੰ as a entertainment, as a ਆਪਣਾ ਬਿਜ਼ਨਸ, ਜੋ ਜਿਸ ਲਹਿਜੇ ਨਾਲ ਵੀ ਤੁਸੀਂ ਵਰਤਦੇ ਹੋ, ਉਸ ਉਸ ਨੂੰ ਉੱਥੋਂ ਤੱਕ ਹੀ ਸੀਮਿਤ ਰੱਖੋ, ਉਸ ਨੂੰ ਪਰਸਨਲ ਨਾਲ ਲੈ ਕੇ ਚੱਲੋ, ਉਸ ਦੇ ਨਾਲ ਕਿਸੇ ਦੇ ਸੱਟਾਂ ਫੇਟਾਂ ਨਾ ਮਾਰੋ ਤਾਂ ਕਿ ਤੁਹਾਡੀ ਆਪਣੀ ਜਾਨ ਵੀ ਜੋਖਮ ਵਿੱਚ ਚਲੀ ਜਾਵੇ ਤੇ ਅਗਲੇ ਦੀ ਜਾਨ ਵੀ ਜੋਖਮ ਵਿੱਚ ਚਲੀ ਜਾਵੇ। ਸੋ ਕੋਈ ਵੀ ਸਟੇਟਸ ਲਾਉਣਾ, ਕੁਛ ਵੀ ਕਰਨਾ, ਕੋਈ ਪੋਸਟ ਪਾਉਣੀ, ਸੋਚ ਸਮਝ ਕੇ ਪੋਸਟਾਂ ਪਾਇਆ ਕਰੋ, ਕਿਉਂਕਿ ਕਈ ਵਾਰ ਆਪਾਂ ਕੋਈ ਇੱਦਾਂ ਦੀਆਂ ਭੜਕਾਊ ਪੋਸਟਾਂ ਵੀ ਪਾ ਦਿੰਦੇ ਹਾਂ ਜਿਸ ਦੇ ਕਾਰਨ ਸਾਨੂੰ ਪ੍ਰਸ਼ਾਸਨ ਦੇ ਕੋਲ ਪੁਲਿਸ ਗ੍ਰਿਫਤਾਰ ਵੀ ਕਰ ਲੈਂਦੀ ਹੈ, ਕਿਉਂਕਿ ਪ੍ਰਸ਼ਾਸਨ ਨੇ ਕੁਝ ਐਡਵਾਈਜ਼ਰੀ ਜਾਰੀ ਕੀਤੀ ਹੋਈ ਹੈ ਕਿ ਆਪਾਂ ਕੋਈ ਭੜਕਾਊ ਪੋਸਟ ਜਾਂ ਝੂਠ ਆਪਾਂ ਨਹੀਂ ਫੈਲਾ ਸਕਦੇ, ਕਿਉਂਕਿ ਕੁਝ ਲੋਕ ਹੁੰਦੇ ਆ ਬਹੁਤ ਜ਼ਿਆਦਾ ਗਲਤ ਚੀਜ਼ਾਂ ਪ੍ਰਮੋਟ ਕਰਦੇ ਆ, ਗਲਤ ਪੋਸਟਾਂ ਪਾਉਂਦੇ ਆ, ਜਿਸ ਦੇ ਨਾਲ ਲੋਕਾਂ ਦਾ ਧਿਆਨ ਅਟਰੈਕਟ ਹੋ ਜਾਂਦਾ। ਕਈ ਵਾਰ ਝੂਠ ਫੈਲਾਇਆ ਜਾਂਦਾ ਬਹੁਤ ਜ਼ਿਆਦਾ, ਜਿਵੇਂ ਕਿ ਆਪਾਂ ਕਈ ਐਡਾਂ ਦੇਖਦੇ ਹਾਂ ਕਿ ਫਲਾਨਾ ਕਰਨ ਨਾਲੋਂ ਵਸ਼ੀਕਰਨ ਇਹ ਉਹ ਫਲਾਨਾ ਤੋਂ ਘਰਾਂ ਦੀਆਂ ਆਪਾਂ ਐਡਾਂ ਦੇਖਦੇ ਹਾਂ, ਜੋ ਕਿ ਸਰਾਸਰ ਇੱਕ ਫੇਕ ਹੁੰਦਾ, ਪੈ ਲੋਕਾਂ ਤੋਂ ਪੈਸੇ ਲੁੱਟਣ ਦਾ ਇੱਕ ਤਰੀਕਾ ਹੁੰਦਾ। ਸੋ ਇਹੋ ਜਿਹੀਆਂ ਚੀਜ਼ਾਂ ਤੋਂ ਬਚ ਕੇ ਰਿਹਾ ਕਰੋ, ਆਪਣਾ ਸੋਸ਼ਲ ਮੀਡੀਆ ਆਪਣਾ ਧਿਆਨ ਨਾਲ ਚਲਾਓ। ਤੇ ਅੱਗੇ ਆਪਾਂ ਸੁਣਦੇ ਹਾਂ ਉਸ ਨੌਜਵਾਨ ਦੀ ਕਹਾਣੀ ਜਿਸ ਤੇ ਹਮਲਾ ਹੋਇਆ ਸਿਰਫ ਇੱਕ whatsapp ਤੇ ਸਟੇਟਸ ਲਾਉਣ ਦੇ ਕਾਰਨ। ਉਸ ਦੇ ਇੰਨੀਆਂ ਜ਼ਿਆਦਾ ਸੱਟਾਂ ਮਾਰੀਆਂ ਕਿ ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਹੋਣਾ ਪਿਆ। ਆਪਾਂ ਸੁਣਦੇ ਹਾਂ ਉਸਦੀ ਜ਼ਬਾਨੀ ਸਾਰੀ ਗੱਲਬਾਤ ਤੇ ਉਸ ਦਾ ਪਰਿਵਾਰ ਕੀ ਪ੍ਰਸ਼ਾਸਨ ਤੋਂ ਮੰਗ ਕਰ ਰਿਹਾ ਉਹ ਵੀ ਆਪਾਂ ਸੁਣਦੇ ਹਾਂ, ਤੇ ਆਪਣੀ ਕਮੈਂਟ ਕਰਕੇ ਰਾਏ ਜ਼ਰੂਰ ਦੱਸਿਓ ਤੇ ਜੁੜੇ ਰਹੋ ਚੈਨਲ ਦੇ ਨਾਲ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।
ਸੰਦੀਪ ਕੁਮਾਰ ਵੀਰੇ।
ਵੀਰੇ, ਹੋਇਆ ਕੀ ਇਹ?
ਵੀਰੇ, ਮੇਰੀ ਸਟੋਰੀ ਲਾਈ ਹੋਈ ਸੀ ਫੇਸਬੁੱਕ ਤੇ, ਮੈਂ ਕਿਸੇ ਦਾ ਨਾਮ ਨਹੀਂ ਲਿੱਤਾ ਆਣਾ, ਮੈਂ ਊਂ ਲੈ ਕੇ ਮੈਂ ਕਿਹਾ ਤੂੰ ਅਹ, ਉਹ ਮੈਸੇਜ ਲਾਇਆ ਸੀ, ਮੈਂ ਕਿਹਾ ਭਾਈਆਂ 'ਚ ਫਰਕ ਪਵਾ ਦਿੰਦੇ ਆ ਲੋਕ।
ਅੱਛਾ। ਅੱਛਾ।
ਬਸ ਮੈਨੂੰ ਉਹ ਪੰਦਰਾਂ ਦਿਨ ਪਹਿਲਾਂ ਦੀ ਸਟੋਰੀ ਲਾਈ ਹੋਈ ਸੀ।
ਅੱਛਾ।
ਫੋਨ ਕਰਕੇ ਮੈਨੂੰ ਕਹਿੰਦਾ ਕਹਿੰਦਾ ਤੂੰ ਤੁਹਾਡਾ ਮੈਂ ਕੀ ਫਰਕ ਪਵਾਇਆ? ਕਹਿੰਦਾ ਮੈਂ ਮੈਂ ਤੇਰੇ ਨਾਲ ਤਾਂ ਕੋਈ ਮੇਰਾ ਕਹਿੰਦਾ ਮੇਰੀ ਗੱਲ ਨਹੀਂ ਹੈਗੀ ਕੋਈ।
ਅੱਛਾ।
ਕਹਿੰਦਾ ਤੈਨੂੰ ਦੇਖੂੰਗਾ ਉਰੇ ਆ ਕੇ। ਕਹਿੰਦਾ ਮੈਂ
ਤੇ ਹੋਈ ਕਿੱਥੇ ਆ ਇਹ ਲੜਾਈ, ਹੋਈ ਕਿੱਦਾਂ?
ਆਹੀ ਤੁਹਾਨੂੰ ਦੱਸਦਾ ਪਿਆ ਵੀਰੇ।
ਕਿੱਥੇ ਹੋਈ ਆ ਲੜਾਈ?
ਇਹ ਰਸੂਲੜੇ ਹੋਈ ਆ ਵੀਰੇ, ਉਹਦਾ ਟਾਇਰਾਂ ਵਾਲੇ ਕੋਲ ਵੀਰੇ। ਉਹ ਤਿੰਨ ਜਾਣੇ ਸੀ, ਉਹਨਾਂ ਕੋਲ ਕਿਰਚਾਂ ਸੀ ਵੀਰੇ, ਕਿਰਚਾਂ ਮਾਰੀਆਂ ਢਿੱਡ 'ਚ, ਚਾਕੂ ਸੀ, ਕਿਰਚਾਂ ਮਾਰੀਆਂ।
ਕਿਸੇ ਨੇ ਤੁਹਾਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਨੇ ਨਹੀਂ ਕਰੀ ਵੀਰੇ।
ਕੀ?
ਉਹ ਤਿੰਨੇ ਸੀ ਉੱਥੇ ਪਹਿਲਾਂ ਇਹ ਜੀ ਲੜਦੇ।
ਆ ਆ ਢਿੱਡ 'ਚ ਪਾੜਿਆ ਪਿਆ ਵੀਰੇ, ਆ ਆ ਡੇਲੇ ਪਾੜੇ ਪਏ ਨੇ।
ਹੁਣ ਕੀ ਮੰਗ ਕੀ ਕਰਦੇ ਹੋ ਜੀ?
ਬਾ ਪਰਚਾ ਕਰਾਉਣਾ ਵੀਰੇ ਉਹਦੇ ਤੇ।
ਕੌਣ ਹੈ ਜੀ ਬੰਦਾ?
ਡਰਾਈਵਰ ਆ ਸਾਡਾ ਜੀ।
ਕੀ ਨਾਮ ਹੈ?
ਜੱਗੀ ਨਾਮ ਆ ਉਹਦਾ।
ਹੋਰ ਕੌਣ ਸੀ ਦੋ ਜਾਣੇ ਨਾਲ ਜਿਹੜਾ ਕਹਿ ਰਹੇ ਹੋ?
ਉਹ ਪਤਾ ਨਹੀਂ ਅਣਪਛਾਤੇ ਬੰਦੇ ਆ ਜੀ ਉਹਦੇ।
ਉਹਦੇ ਨਾਲ ਸੀ।
ਹਾਂਜੀ, ਅਣਪਛਾਤੇ ਆ ਉਹਦੇ ਨਾਲ ਉਹਦੇ ਮਾਸੀ।
ਕੀ ਨਾਮ ਹੈ ਜੀ ਤੁਹਾਡਾ?
ਜਗਰਾਜ ਸਿੰਘ ਵੀਰੇ।
ਕੀ ਘਟਨਾ ਵਾਪਰੀ ਹੈ?
ਮੇਰੇ ਭਰਾ ਦਾ ਡਰਾਈਵਰ ਸੀ ਵੀਰੇ, ਗਾਲਾਂ ਕੱਢਦਾ ਸੀ, ਬੁਲਾਇਆ ਸੀ ਉਹਨੇ। ਹਾਂ, ਉਹ ਤਿਆਰੀ 'ਚ ਬੈਠਾ ਸੀ, ਚਾਕੂ ਲੈ ਕੇ ਆਇਆ ਬਾਹਰੋਂ ਉੱਥੋਂ ਕਰਚਾ ਕੁਰਚਾ ਬਿਹਾਰ ਝਾਰਖੰਡ 'ਚੋਂ। ਉੱਥੇ ਸਾਨੂੰ ਇੱਕ ਦੂਜੇ ਨਾਲ ਉਹ ਹੋਏ ਤੇ ਮੈਨੂੰ ਪਿੱਛੋਂ ਫੜ ਕੇ ਵੀਰੇ, ਮੇਰੇ ਭਾਈ ਨੇ ਫੜ ਲਿਆ, ਉਹਨੇ ਮੇਰੇ ਚਾਕੂ ਮਾਰੇ।
ਇਕੱਲਾ ਹੀ ਬੰਦਾ ਸੀ ਉਹ?
ਚਾਰ ਜਾਣੇ ਸੀ ਵੀਰੇ, ਸਾਨੂੰ ਨਹੀਂ ਪਤਾ।
ਕੀ ਕੋਈ ਦੁਸ਼ਮਣੀ ਹੈ ਕੋਈ ਤਾਂ?
ਹਾਂ, ਕੋਈ ਦੁਸ਼ਮਣੀ ਨਹੀਂ ਹੈਗੀ ਵੀਰੇ।
ਤੇ ਕਿੱਥੇ ਹੋਈ ਘਟਨਾ, ਲੜਾਈ ਹੋਈ ਕਿੱਥੇ ਜੀ ਇਹ?
ਸਰ ਤੇ ਹੁੰਦੇ ਵੀਰੇ।
ਪਹਿਲਾਂ ਵੀ ਲੜਾਈ ਹੋਈ ਹੈ ਕਿਸੇ ਗੱਲ ਨੂੰ ਲੈ ਕੇ?
ਨਾ ਨਾ।
ਨਹੀਂ, ਕਾਰਨ ਇੱਕ ਮਿੰਟ ਜੀ, ਕਾਰਨ ਕੀ ਹੈ ਜੀ ਲੜਾਈ ਹੋਣ ਦਾ?
ਉੱਥੇ ਆਏ ਨੇ ਜੀ।
ਕਾਰਨ ਵੀਰੇ ਬਸ ਗਾਲਾਂ ਕੱਢਦਾ, ਪਤਾ ਨਹੀਂ ਕਿਹੜੀ ਕਿਹੜੀ ਗੱਲ ਦਾ ਉਹਨੂੰ ਉਹ ਦੁੱਖ ਦੀ।
ਕੌਣ ਕੱਢਦਾ ਗਾਲਾਂ?
ਤੇ ਮਾਰਿਆ ਕੀ ਹੈ ਜੀ ਉਹਨੇ?
ਕਰਚਾ ਮਾਰੀਆਂ ਨੇ ਵੀਰੇ।
ਤੁਸੀਂ ਇਕੱਲੇ ਸੀਗੇ?
ਅਸੀਂ ਦੋ ਜਾਣੇ ਸੀ।
ਨਾਲ ਕੌਣ ਹੈ ਜੀ?
ਨਾਲ ਉਹ ਪਿਆ ਵੀਰੇ, ਉਹਦੇ ਮਾਰੇ ਨੇ ਤਿੰਨ ਚਾਰ ਜਗ੍ਹਾ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੈਂ ਵੀਰੇ ਪਰਚਾ ਕਰਾਉਣਾ ਬਸ, ਰੱਦ ਮੈਨੂੰ ਮਾਰਨ ਦੀ ਕੋਸ਼ਿਸ਼ ਕਰੀ ਆ।
ਕਿੱਥੇ ਕਿੱਥੇ ਤੁਹਾਡੇ ਲੱਗੀਆਂ ਨੇ ਸੱਟਾਂ ਜੀ?
ਆ ਲੱਗੀਆਂ ਨੇ ਵੀਰੇ, ਮੇਰਾ ਦਿਲ ਪਾੜਤਾ।
ਹੂੰ। ਤੁਹਾਡੇ ਜਿਹੜੇ ਨਾਲ ਦੇ ਨੇ ਉਹਨਾਂ ਦੇ?
ਉਹਨਾਂ ਦੇ ਵੀ ਤਿੰਨ ਜਗ੍ਹਾ ਨੇ।
ਆਪਾਂ ਨੂੰ ਵੀ ਦੱਸਿਆ ਜਾ ਰਿਹਾ।
ਹਾਂਜੀ, ਇਹ ਸਾਨੂੰ ਪਤਾ ਲੱਗਿਆ, ਹਜੇ ਕੋਈ ਅ, ਸਾਡੇ ਨਾਲ ਅਫੀਸ਼ੀਅਲ ਕਮਿਊਨੀਕੇਸ਼ਨ ਨਹੀਂ ਹੋਈ। ਇੱਕ ਸੰਦੀਪ ਕੁਮਾਰ ਹੈ, ਇਹਦੀ ਉਮਰ ਕਰੀਬ ਪੈਂਤੀ ਸਾਲ ਹੈ, ਇਹ ਅ, ਆਪਣਾ ਸਮਰਾਲਾ ਰੋਡ ਖੰਨੇ ਦਾ ਰਹਿਣ ਵਾਲਾ ਹੈ, ਤੇ ਇੱਕ ਜਗਰਾਜ ਸਿੰਘ ਹੈ son of Ranjit Singh, ਇਹਦੀ ਉਮਰ ਕਰੀਬ ਛੱਤੀ ਸਾਲ ਹੈ ਤੇ ਇਹ ਰਸੂਲੜੇ ਦਾ ਰਹਿਣ ਵਾਲਾ ਹੈ। ਇਹਨਾਂ ਦਾ ਕੋਈ ਜੱਗੀ ਨਾਮ ਦਾ ਅ, ਸ਼ਖਸ ਹੈ ਜਿਹਦੇ ਨਾਲ ਝਗੜਾ ਹੋਇਆ, ਤੇ ਜਿਹੜਾ ਜੱਗੀ ਹੈ ਉਹ ਲਖਵੰਤ ਸਿੰਘ ਜਿਹੜਾ ਰਸੂਲੜੇ ਦੇ ਰਹਿਣ ਵਾਲਾ ਹੈ ਉਹਦਾ ਡਰਾਈਵਰ ਹੈ, ਤੇ ਜਿਹੜਾ ਲਖਵੰਤ ਸਿੰਘ ਹੈ ਤੇ ਇਹ ਜਗਰਾਜ ਸਿੰਘ ਹੈ, ਇਹ ਦੋਨੋਂ ਆਪਸ 'ਚ ਕਜ਼ਨ ਨੇ।
ਮਸਲਾ ਪਤਾ ਲੱਗੇ ਕਿਉਂ ਕੀਤਾ
ਇਹ ਕਿਸੇ ਜੋ ਹੁਣ ਤੱਕ ਸਾਨੂੰ ਸੋਰਸਸ ਤੋਂ ਪਤਾ ਲੱਗਿਆ, ਕੋਈ ਕਿਸੇ ਨੇ ਇਹਨਾਂ ਦੋਵਾਂ ਚੋਂ ਇੱਕ ਪਾਰਟੀ ਨੇ ਕੋਈ WhatsApp ਤੇ ਸਟੇਟਸ ਪਾਇਆ ਸੀ, ਉਹਦੇ ਕਰਕੇ ਇਹਨਾਂ ਦਾ ਝਗੜਾ ਹੋਇਆ ਤੇ ਮੌਕੇ ਤੇ ਗੱਲ ਵੱਧ ਗਈ ਹੈ। ਹਜੇ ਕੋਈ ਐਮ ਐਲ ਆਰ ਨਹੀਂ ਆਈ ਤੇ ਹਜੇ ਐਮ ਐਲ ਆਰ ਕੱਟੀ ਵੀ ਨਹੀਂ ਗਈ। ਐਸ ਐਚ ਓ ਸਾਹਿਬ ਉੱਥੇ ਸਿਵਲ ਹਸਪੀਟਲ ਗਏ ਸੀਗੇ ਤੇ ਅਫੀਸ਼ੀਅਲ ਸਾਨੂੰ ਰੁਕਾ ਵੀ ਨਹੀਂ ਆਇਆ, ਤੇ ਹਜੇ ਇਹਨਾਂ ਦਾ ਫਸਟ ਏਡ ਚੱਲ ਰਹੀ ਸੀ ਦੋਵਾਂ ਜਣਿਆਂ ਦੀ। ਸੋ ਡਾਕਟਰਾਂ ਨੇ ਹਜੇ ਇਹਨਾਂ ਨੂੰ ਬਿਆਨ ਦੇਣ ਦੀ ਆਗਿਆ ਨਹੀਂ ਦਿੱਤੀ।
ਸਰ, ਅਗਲੇ ਦੀ ਕਾਰਵਾਈ।